ਅਸੀਂ ਪੰਜਾਬ ਨੂੰ ਕੁਝ ਅੱਛਾ ਦਿੱਤਾ ਜਿਹੜਾ ਅੱਜ ਤੱਕ ਲੋਕ ਯਾਦ ਕਰਦੇ ਨੇ।
ਹੂੰ। ਬਿਲਕੁਲ। ਅੱਛਾ, ਬਹੁਤ ਸਾਰੀਆਂ ਗੱਲਾਂ ਤੁਸੀਂ ਹਰ ਪੋਡਕਾਸਟ 'ਚ ਕੀਤੀਆਂ ਹੋਣਗੀਆਂ, ਪਰ ਜੇ ਕੋਈ ਸਾਡੇ ਨਾਲ ਨਵਾਂ ਜੁੜਿਆ, ਉਹ ਆਬਵੀਅਸਲੀ ਬਹੁਤ ਡੀਪ ਤੁਹਾਡੇ ਬਾਰੇ ਜਾਣਨਾ ਚਾਹੁੰਦਾ ਹੋਊਗਾ, ਹਨਾ?
ਜੀ।
ਤੇ ਇੱਕ ਚੀਜ਼ ਹੋਰ ਆ, ਮੈਂ ਪਹਿਲਾਂ ਤਾਂ ਜਾਣਨਾ ਚਾਹਾਂਗੀ ਕਿ ਕਵਿਤਾ ਜੀ ਦਾ ਮਿਲਾਪ ਤੁਹਾਡੇ ਨਾਲ ਕਿੱਦਾਂ ਹੋਇਆ ਸੀ?
ਇਹ ਇਸ ਤਰ੍ਹਾਂ ਜੀ, ਮੈਂ ਇੱਕ ਫਿਲਮ ਦੇ ਸੈੱਟ 'ਤੇ ਗਿਆ ਸੀਗਾ ਔਰ ਅਸੀਂ ਸ਼ੂਟਿੰਗ ਕਰ ਰਹੇ ਸੀ ਫਿਲਮ ਦੀ, ਉੱਥੇ ਕਵਿਤਾ ਵੀ ਆਈ ਹੋਈ ਸੀ।
ਹੂੰ।
ਤੋ ਫਿਰ ਅਸੀਂ ਬੈਠ ਕੇ ਗੱਲ ਕੀਤੀ। ਉਹ ਪਹਿਲਾਂ ਥੀਏਟਰ ਕਰਦੀ ਰਹੀ ਹੈ, ਉਹਨੇ ਥੀਏਟਰ ਕੀਤਾ ਹੋਇਆ।
ਹੂੰ।
ਸਾਡੇ ਨਾਲ ਉਹੀ ਬੰਦਾ ਕਾਢ ਕੱਢ ਸਕਦਾ ਸਟੇਜ 'ਤੇ ਜਿਹਨੇ ਥੀਏਟਰ ਕੀਤਾ ਹੋਵੇ ਜਾਂ ਲਾਈਵ ਆਡੀਅੰਸ 'ਚ ਬੋਲਿਆ ਹੋਵੇ।
ਹੂੰ।
ਅਤੇ ਬਸ ਫਿਰ ਅਸੀਂ ਉਹ ਹੌਲੀ ਹੌਲੀ, ਮੈਂ ਕਿਹਾ ਚਲੋ ਮੇਰੇ ਨਾਲ ਤੁਸੀਂ ਕੰਮ ਕਰੋ। ਹੌਲੀ ਹੌਲੀ ਅਸੀਂ ਸਟੇਜਾਂ ਕੀਤੀਆਂ ਅਤੇ ਉਹਨੂੰ ਅੱਛਾ ਲੱਗਾ ਇੱਕ ਘਰ ਦਾ ਮਾਹੌਲ, ਫੈਮਿਲੀ ਮਾਹੌਲ, ਕਿਉਂਕਿ ਤੁਹਾਡੇ ਨੇਚਰ ਚੰਗੇ ਹੋਣੇ ਬਹੁਤ ਜ਼ਰੂਰੀ ਹੈ।
ਹੂੰ। ਬਿਲਕੁਲ।
ਤੁਹਾਡੇ ਨਾਲ ਲੰਮਾ ਸਮਾਂ ਤਾਂ ਹੀ ਕੋਈ ਚੱਲ ਸਕਦਾ ਜੇ ਤੁਸੀਂ ਬਿਲਕੁਲ ਕਲੀਅਰ ਔਰ ਸਾਫ਼ ਹੋ। ਅਗਰ ਤੁਹਾਡੇ ਮਨ 'ਚ ਕਿਸੇ ਤਰ੍ਹਾਂ ਦੀ ਮੈਲ ਹੈ ਤਾਂ ਥੋੜ੍ਹੇ ਦਿਨ ਕੋ ਤੁਹਾਡੇ ਨਾਲ।